ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 2 ਅਤੇ 3 ਜਨਵਰੀ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਪੱਖ ਤੋਂ ਗੱਲ ਕਰਾਂਗੇ ਕਿ ਬੱਦਲਵਾਈ, ਧੁੰਦ, ਕੋਹਰੇ ਦਾ ਕੀ ਸਿਸਟਮ ਹੈ, ਤਾਪਮਾਨ ਕਿੰਨੇ ਰਹਿਣਗੇ, ਸ਼ੀਤ ਲਹਿਰ ਯਾਨੀ ਕਿ ਹਵਾ ਕਿੰਨੇ ਦੀ ਚੱਲੇਗੀ ਤੇ ਕਿਵੇਂ ਦੇ ਹਾਲਾਤ ਰਹਿਣਗੇ ਓਵਰਆਲ ਤਾਪਮਾਨ ਦੇ। ਗੱਲ ਕੀਤੀ ਜਾਵੇ, ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਉੱਪਰ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਨੇ। ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਮੈਦਾਨੀ ਇਲਾਕੇ ਜਿਹੜੇ ਲਗਾਤਾਰ ਆਹ ਬੈਲਟ ਹੈ, ਜਿਹਦੇ ਵਿੱਚ ਦਿੱਲੀ, ਹਰਿਆਣਾ, ਯੂਪੀ, ਐਮਪੀ, ਇਹਨਾਂ ਇਲਾਕਿਆਂ ਦੇ ਵਿਚਕਾਰ ਵੀ ਲਗਾਤਾਰ ਬੱਦਲਵਾਈ ਦੇ ਨਾਲ ਹਾਲਾਤ ਬਣੇ ਹੋਏ ਨੇ ਧੁੰਦ ਦੇ। ਪੰਜਾਬ ਦੇ ਵਿੱਚ ਲਗਾਤਾਰ ਧੁੰਦ ਦੇ ਹਾਲਾਤ ਬਣਨ ਦੇ ਕਾਰਨ ਤਾਪਮਾਨ ਕਾਫੀ ਘੱਟ ਚੁੱਕੇ ਨੇ। ਦਿਨ ਦੇ ਜਿਹੜੇ ਐਵਰੇਜ ਤਾਪਮਾਨ ਹੈ, ਉਹ 13-14 ਡਿਗਰੀ ਦੇ ਕਰੀਬ ਆ ਚੁੱਕੇ ਨੇ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦਾ ਤਾਪਮਾਨ ਹੋਰ ਜ਼ਿਆਦਾ ਘਟਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਹੁਣ ਹੋਰ ਜ਼ਿਆਦਾ ਠੰਡ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਧੁੰਦ ਦੇ ਕਾਰਨ ਸੂਰਜ ਦੇ ਜਿਹੜੇ ਦਰਸ਼ਨ ਹੈ, ਉਹ ਲਗਭਗ ਦੁਪਹਿਰ ਤੋਂ ਬਾਅਦ ਹੀ ਉਮੀਦ ਹੈ ਕਿ ਹੋਵੇਗੇ, ਪਰ ਓਵਰਆਲ ਧੁੰਦ ਦੇ ਹਾਲਾਤ ਲਗਾਤਾਰ ਬਣੇ ਰਹਿਣ ਦੀ ਉਮੀਦ ਹੈ। ਸਵੇਰ ਤੋਂ ਹੀ ਸੰਘਣੀ ਧੁੰਦ ਬਣੀ ਰਹੇਗੀ। 2 ਤਰੀਕ ਪੂਰੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਦੁਪਹਿਰ ਦੇ ਸਮੇਂ ਤੱਕ ਲਗਾਤਾਰ ਸੰਘਣੀ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਜਿਵੇਂ ਕਿ ਤੁਹਾਨੂੰ ਅਸੀਂ ਪੁਰਾਣੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਲਗਾਤਾਰ 5 ਤਰੀਕ ਤੱਕ ਸੰਘਣੀ ਧੁੰਦ ਦੇ ਹਾਲਾਤ ਨੇ, ਉਸ ਦੇ ਮੱਦੇਨਜ਼ਰ 2 ਤਰੀਕ ਦੁਪਹਿਰ ਤੱਕ ਕਾਫੀ ਜ਼ਿਆਦਾ ਸੰਘਣੀ ਧੁੰਦ ਪਵੇਗੀ। ਤੁਸੀਂ ਵੀ ਕਮੈਂਟ ਕਰਿਓ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰ ਰਹੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਤਾਪਮਾਨ ਦੀ ਤਾਂ 2 ਤਰੀਕ ਨੂੰ ਜਿਹੜਾ ਐਵਰੇਜ ਤਾਪਮਾਨ ਹੈ, ਉਹ 13 ਡਿਗਰੀ ਦੇਖਣ ਨੂੰ ਮਿਲੇਗਾ ਦਿਨ ਦੇ ਸਮੇਂ ਅਤੇ ਰਾਤ ਦਾ ਤਾਪਮਾਨ ਜਿਹੜਾ 3 ਤੇ 4 ਡਿਗਰੀ ਦੇ ਵਿਚਕਾਰ ਬਣਿਆ ਰਹੇਗਾ, ਜਿਸ ਦੇ ਕਾਰਨ ਪੰਜਾਬ ਵਾਸੀਆਂ ਨੂੰ ਕਾਫੀ ਜ਼ਿਆਦਾ ਠੰਡ ਦਾ ਸਾਹਮਣਾ ਕਰਨਾ ਪਵੇਗਾ। ਪੱਛਮ ਦੀ ਹਵਾ ਲਗਾਤਾਰ ਚੱਲੇਗੀ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਹਲਕੇ ਦਰਮਿਆਨੇ ਸ਼ੀਤ ਲਹਿਰ ਵਰਗੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ। ਸ਼ਾਮ ਦੇ ਸਮੇਂ ਫਿਰ ਉਹੀ ਧੁੰਦ ਦੇ ਹਾਲਾਤ ਰਹਿਣਗੇ ਅਤੇ 3 ਤਰੀਕ ਸਵੇਰ ਨੂੰ ਤੜਕੇ ਤੋਂ ਹੀ ਸਾਨੂੰ ਕਾਫੀ ਜ਼ਿਆਦਾ ਧੁੰਦ ਅਤੇ ਬੱਦਲਵਾਈ ਦੇਖਣ ਨੂੰ ਮਿਲੇਗੀ, ਕਿਉਂਕਿ ਪੱਛਮੀ ਰੂਪ ਤੋਂ ਲਗਾਤਾਰ ਬੱਦਲਵਾਈਆਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ ਤੇ ਇਹਨਾਂ ਬੱਦਲਵਾਈਆਂ ਦੇ ਕਾਰਨ ਹੀ ਪੰਜਾਬ ਦੇ ਵਿੱਚ ਸੂਰਜ ਦੇ ਦਰਸ਼ਨ ਘੱਟ ਹੋਣਗੇ ਤੇ ਠੰਡ ਦੇ ਹਾਲਾਤ ਹੋਰ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇਣਗੇ। 2 ਅਤੇ 3 ਤਰੀਕ ਲਗਾਤਾਰ ਗੱਲ ਕੀਤੀ ਜਾਵੇ ਤਾਂ ਮੌਸਮ ਇਸੇ ਤਰੀਕੇ ਦੇ ਹਾਲਾਤ ਬਰਕਰਾਰ ਰੱਖਣ ਦੀ ਉਮੀਦ ਹੈ। ਧੁੰਦ ਦੇ ਹਾਲਾਤ ਨੇ, ਬੱਦਲਵਾਈ ਦੇ ਹਾਲਾਤ ਨੇ, ਪੱਛਮੀ ਹਵਾ ਚੱਲੇਗੀ। ਕੋਹਰੇ ਦੀ ਚਾਂਸ ਕਾਫੀ ਜ਼ਿਆਦਾ ਘੱਟ ਨੇ, ਕਿਉਂਕਿ ਬੱਦਲਵਾਈ ਦੇ ਕਾਰਨ ਕੋਹਰਾ ਥੋੜ੍ਹਾ ਜਿਹਾ ਘੱਟ ਜਾਂਦਾ ਹੈ ਪੰਜਾਬ ਦੇ ਵਿੱਚ, ਪਰ ਧੁੰਦ ਦੇ ਹਾਲਾਤ ਜਿਹੜੇ ਨੇ, ਉਹ ਲਗਾਤਾਰ ਇਸੇ ਤਰੀਕੇ ਨਾਲ ਬਰਕਰਾਰ ਰਹਿਣ ਦੇ ਕਾਫੀ ਜ਼ਿਆਦਾ ਚਾਂਸ ਬਣੇ ਹੋਏ ਨੇ। ਇਸੇ ਕਰਕੇ ਰਿਕੁਐਸਟ ਕਰ ਰਹੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਇਹ ਸੀ ਜੀ ਅਪਡੇਟ 2 ਅਤੇ 3 ਜਨਵਰੀ 2025 ਦੇ ਮੌਸਮ ਦੀ। ਬਾਕੀ ਅਗਲੀ ਜਾਣਕਾਰੀਆਂ ਦੇ ਲਈ ਨਵੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।